Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਦਿਲਚਸਪ ਹੈ। ਗੱਲ ਕਰਾਂਗੇ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗੇ ਵਿਆਹ ਦੇ ਬਾਰੇ, ਜਾਣੀ ਕਿ ਗੱਲ ਕਰਾਂਗੇ ਸ਼ੇਰੇ ਪੰਜਾਬ ਦੇ ਪੋਤੇ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਦੀ, ਜਦੋਂ ਸੋਨੇ ਦੇ ਸਿੱਕਿਆਂ ਦਾ ਮੀਂਹ ਵਰਿਆ ਤੇ ਅੰਗਰੇਜ਼ ਹੈਰਾਨ ਰਹਿ ਗਏ ਸੀਗੇ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਇਹਨੂੰ ਸਾਰੇ ਨੂੰ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਤੇ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਗੁਰੂ ਪਿਆਰਿਓ, ਸ਼ੀਸ਼ ਮਹਿਲ ਤੋਂ ਸਵਾਰੀ ਕਰਦੇ ਹੋਏ ਮਹਾਰਾਜਾ ਰਣਜੀਤ ਸਿੰਘ ਨੇ ਰਾਹ ਦੇ ਵਿੱਚ ਸੋਨੇ ਦੀ ਵਰਖਾ ਕੀਤੀ ਤੇ ਫੇਰ ਭੰਗੀਆਂ ਦੇ ਕਿਲੇ ਵੱਲ ਗਏ ਔਰ ਉਹ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਦੇ ਨਾਲ ਜੁੜੀਆਂ ਰਸਮਾਂ ਨੂੰ ਵੇਖ ਕੇ ਬਹੁਤ ਖੁਸ਼ ਸੀਗੇ। ਕੰਵਰ ਨੌ ਨਿਹਾਲ ਸਿੰਘ ਦੀ ਮਾਂ ਪਰਦੇ ਪਿੱਛਿਓਂ ਬਾਹਰ ਆਈ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਕਿਹਾ ਕਿ ਰੱਬ ਵੱਲੋਂ ਮੈਨੂੰ ਬਖਸ਼ਿਆ ਗਿਆ ਇਹ ਬਹੁਤ ਭਾਗਾਂ ਵਾਲਾ ਦਿਨ ਹੈ, ਮੈਨੂੰ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਕਿਉਂਕਿ ਇਹ ਦਿਨ ਮੇਰੇ ਪੁਰਖੇ ਨਹੀਂ ਵੇਖ ਸਕੇ ਸਨ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਅਤੇ ਦਾਦਾ ਜੀ ਜਵਾਨ ਉਮਰ ਵਿੱਚ ਹੀ ਮੌਤ ਹੋ ਗਈ ਸੀ। ਜਸ਼ਨ ਦੇ ਇਸ ਦ੍ਰਿਸ਼ ਤੇ ਸ਼ੇਰੇ ਪੰਜਾਬ ਵੱਲੋਂ ਕਹੀਆਂ ਗੱਲਾਂ ਦਾ ਜ਼ਿਕਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਵਕੀਲ ਸੋਹਣ ਲਾਲ ਸੂਰੀ ਨੇ ਉਮਦਾਦ ਉਤ ਤਵਾਰੀਖ ਦੇ ਵਿੱਚ ਵੀ ਕੀਤਾ। ਮਾਰਚ ਅਠਾਰਾਂ ਸੌ ਸੈਂਤੀ ਦੇ ਵਿੱਚ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸਿੱਖ ਰਾਜ ਦੇ ਸਭ ਤੋਂ ਵੱਡੇ ਸ਼ਾਹੀ ਜਸ਼ਨਾਂ ਵਿੱਚੋਂ ਇੱਕ ਸੀ ਤੇ ਸ਼ਾਇਦ ਆਖਰੀ ਵੀ। ਇਸ ਵਿਆਹ ਤੋਂ ਦੋ ਸਾਲ ਬਾਅਦ ਹੀ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ ਸੀ। ਇਸ ਮਗਰੋਂ ਲਾਹੌਰ ਦਰਬਾਰ ਦਾ ਕੋਈ ਵੀ ਵਾਰਸ ਤਖਤ ਉੱਤੇ ਉਹੋ ਜਿਹੀ ਪਕੜ ਨਹੀਂ ਬਣਾ ਸਕਿਆ ਤੇ ਇਹ ਬ੍ਰਿਟਿਸ਼ ਰਾਜ ਦੇ ਕਬਜ਼ੇ ਹੇਠ ਆ ਗਿਆ। ਦੋਸਤੋ, ਇਹ ਵਿਆਹ ਏ ਜਿਹੜਾ, ਇਹ ਉਸ ਵੇਲੇ ਦਾ ਸਭ ਤੋਂ ਆਲੀਸ਼ਾਨ ਵਿਆਹ ਸੀ। ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੀ ਦੀ ਧੀ ਨਾਨਕੀ ਕੌਰ ਦੇ ਨਾਲ ਹੋਇਆ ਸੀਗਾ ਔਰ ਇਹ ਇੱਕ ਅਜਿਹਾ ਮੌਕਾ ਸੀ ਜਿਹਨੂੰ ਸ਼ੇਰੇ ਪੰਜਾਬ ਨੇ ਪਰਿਵਾਰ ਦੀ ਸਫਲਤਾ ਤੇ ਉਹਨਾਂ ਦੇ ਰਾਜ ਦੀ ਤਾਕਤ ਦੇ ਜਸ਼ਨ ਵਜੋਂ ਵਰਤਿਆ। ਔਰ ਸ਼ਾਮ ਸਿੰਘ ਅਟਾਰੀ ਵਾਲਾ ਸਿੱਖ ਰਾਜ ਦੇ ਪ੍ਰਮੁੱਖ ਜਰਨੈਲਾਂ ਵਿੱਚੋਂ ਇੱਕ ਸੀ। ਹਾਲਾਂਕਿ ਖੜਕ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਦਾ ਵਾਰਸ ਬਣਨਾ ਤੈਅ ਸੀ, ਪਰ ਕੰਵਰ ਨੌ ਨਿਹਾਲ ਸਿੰਘ ਨੂੰ ਉਹਨਾਂ ਦੇ ਜੰਗੀ ਤੇ ਘੋੜਸਵਾਰੀ ਦੇ ਹੁਨਰ ਤੇ ਜਨੂੰਨ ਕਰਕੇ ਮਹਾਰਾਜਾ ਰਣਜੀਤ ਸਿੰਘ ਵਰਗਾ ਮੰਨਿਆ ਜਾਂਦਾ ਸੀ। ਔਰ ਸ਼ੇਰੇ ਪੰਜਾਬ ਕੰਵਰ ਨੌ ਨਿਹਾਲ ਸਿੰਘ ਨੂੰ ਆਪਣੇ ਵੱਡੇ ਪੁੱਤਰ ਖੜਕ ਸਿੰਘ ਨਾਲੋਂ ਵੀ ਵੱਧ ਪਿਆਰ ਕਰਦੇ ਸੀਗੇ। ਛੇ ਨਵੰਬਰ ਅਠਾਰਾਂ ਸੌ ਚਾਲੀ ਨੂੰ ਕੰਵਰ ਨੌ ਨਿਹਾਲ ਸਿੰਘ ਦਾ ਦੇਹਾਂਤ ਹੋ ਗਿਆ ਸੀ। ਔਰ ਇਹ ਵਿਆਹ ਸੀ ਜਿਹੜਾ, ਇਹਦੇ ਜਸ਼ਨ ਸੀ ਜਿਹੜੇ, ਇਹ ਇੱਕ ਮਹੀਨੇ ਤੱਕ ਚੱਲੇ ਸੀਗੇ।
ਈਸਟ ਇੰਡੀਆ ਕੰਪਨੀ ਦੀ ਫੌਜ ਦੇ commanding chief sir Henry Fane ਇਸ ਮੌਕੇ ਮੁੱਖ ਮਹਿਮਾਨ ਸੀਗੇ। ਇਸ ਤੋਂ ਇਲਾਵਾ ਸਤਲੁਜ ਪਾਰ ਦੀਆਂ ਰਿਆਸਤਾਂ ਦੇ ਸਰਦਾਰ ਅਤੇ ਰਾਜੇ ਵੀ ਇਸ ਵਿਆਹ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ ਸੀਗੇ। ਨੌ ਨਿਹਾਲ ਸਿੰਘ ਦੇ ਵਿਆਹ ਦੇ ਜਸ਼ਨ ਕਰੀਬ ਇੱਕ ਮਹੀਨੇ ਤੱਕ ਚੱਲੇ ਔਰ ਇਸ ਉੱਤੇ ਬੇਰੋਕ ਪੈਸਾ ਖਰਚਿਆ ਗਿਆ। ਇਹ ਤੋਂ ਪਹਿਲਾਂ ਹੋਇਆ ਖੜਕ ਸਿੰਘ ਦਾ ਵਿਆਹ ਵੀ ਆਲੀਸ਼ਾਨ ਸੀ, ਪਰ ਉਹਦੇ ਅੰਤ ਤੱਕ ਆਉਂਦੇ ਆਉਂਦੇ ਪੈਸੇ ਥੁੜ ਗਏ ਸੀਗੇ। ਔਰ ਜਦੋਂ ਸ਼ੇਰੇ ਪੰਜਾਬ ਅਟਾਰੀ ਪਹੁੰਚੇ ਤਾਂ ਸੋਨੇ ਦੇ ਸਿੱਕਿਆਂ ਤੇ ਪੈਸਿਆਂ ਦੀ ਜਿਹੜੀ ਵਰਖਾ ਕੀਤੀ ਗਈ ਹੈ ਜਾਂ ਡੋਲੀ ਵੇਲੇ ਅਜਿਹਾ ਕੀਤਾ ਗਿਆ, ਅਜਿਹੇ ਮੌਕਿਆਂ ਉੱਤੇ ਸ਼ੇਰੇ ਪੰਜਾਬ ਵੱਲੋਂ ਅਜਿਹਾ ਕਰਨਾ ਰਵਾਇਤ ਸੀ। ਔਰ ਇਹ ਵਿਆਹ ਵੇਖਣ ਪਹੁੰਚੇ ਅੰਗਰੇਜ਼ ਸਣੇ ਹੋਰ ਮਹਿਮਾਨਾਂ ਲਈ ਹੈਰਾਨੀ ਦਾ ਕਾਰਨ ਵੀ ਬਣਿਆ, ਮਤਲਬ ਕਿ ਹੈਰਾਨ ਰਹਿ ਗਏ ਸੀਗੇ ਅੰਗਰੇਜ਼। ਔਰ ਵਿਆਹ ਤੇ ਮੌਜੂਦ ਪਿੰਡ ਵਾਸੀਆਂ ਤੇ ਫੌਜੀਆਂ ਨੂੰ ਕਾਫੀ ਪੈਸੇ ਦਿੱਤੇ ਜਾਣ ਬਾਰੇ ਵੀ ਜ਼ਿਕਰ ਮਿਲਦਾ ਇਤਿਹਾਸ 'ਚ, ਪਰ ਇਸ ਪੂਰੇ ਸਮਾਗਮ ਉੱਤੇ ਕੁੱਲ ਕਿੰਨੇ ਪੈਸੇ ਖਰਚੇ ਗਏ ਇਸ ਬਾਰੇ ਕੋਈ ਰਿਕਾਰਡ ਨਹੀਂ। ਹੋਰ ਸਮਕਾਲੀ ਸਰੋਤਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਮੁਤਾਬਕ ਇਸ ਵਿਆਹ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਤੇ ਮਠਿਆਈਆਂ ਲਈ ਹਲਵਾਈਆਂ ਤੇ ਹੋਰ ਕਾਰੀਗਰਾਂ ਨੂੰ ਮਹੀਨਾ ਪਹਿਲਾਂ ਹੀ ਬੁਲਾ ਲਿਆ ਗਿਆ ਸੀਗਾ। ਦਸ ਫਰਵਰੀ ਨੂੰ ਖੜਕ ਸਿੰਘ ਅਤੇ ਨੌ ਨਿਹਾਲ ਸਿੰਘ ਨੂੰ ਅੰਮ੍ਰਿਤਸਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਲਈ ਭੇਜ ਦਿੱਤਾ ਗਿਆ ਸੀ। ਸ਼ੇਰੇ ਪੰਜਾਬ ਵੱਲੋਂ ਆਪਣੇ ਮੰਤਰੀ ਭਾਈ ਰਾਮ ਸਿੰਘ ਨੂੰ ਵੀ ਅਟਾਰੀ ਵਿੱਚ ਮਨੋਰੰਜਨ ਦੀਆਂ ਤਿਆਰੀਆਂ 'ਚ ਮਦਦ ਕਰਨ ਲਈ ਭੇਜਿਆ ਸੀ। ਔਰ ਸ਼ੇਰੇ ਪੰਜਾਬ ਵੱਲੋਂ ਆਪ ਵੀ ਤੋਹਫਿਆਂ ਅਤੇ ਗਹਿਣਿਆਂ ਜਿਹੀਆਂ ਚੀਜ਼ਾਂ ਵੱਲ ਗੌਰ ਨਾਲ ਧਿਆਨ ਦਿੱਤਾ ਗਿਆ ਸੀ। ਬਟਣੇ ਦੀ ਰਸਮ ਵਿੱਚ ਵੀ ਸ਼ੇਰੇ ਪੰਜਾਬ ਤੇ ਮਾਈ ਨਕਈ ਵੱਲੋਂ ਮੋਹਰੀ ਭੂਮਿਕਾ ਨਿਭਾਈ ਗਈ। ਤਾਂ ਉਮਦਾਦ ਉਤ ਤਵਾਰੀਖ ਦੇ ਵਿੱਚ ਸੋਹਣ ਲਾਲ ਸੂਰੀ ਵਿਆਹ ਬਾਰੇ ਜੋ ਵੀ ਲਿਖਿਆ ਉਹਨੇ, ਉਹ ਪਹਿਲਾਂ ਮਹਾਰਾਜ ਨੂੰ ਸੁਣਾਇਆ ਜਾਂਦਾ ਸੀਗਾ ਜੋ ਵੀ ਲਿਖਦਾ ਸੀ ਉਹ। ਇਸ ਲਈ ਇੱਕ ਸਰਕਾਰੀ ਰਿਕਾਰਡ ਵੀ ਹੈਗਾ ਹੈ ਅਸਲ ਦੇ ਵਿੱਚ ਉਮਦਾਦ ਉਤ ਤਵਾਰੀਖ। ਔਰ ਇਹਦੇ ਮਾ ਲਿਖਿਆ ਗਿਆ ਕਿ ਦਸ ਮਾਰਚ ਨੂੰ ਮਹਾਰਾਜਾ ਰਣਜੀਤ ਸਿੰਘ ਅਟਾਰੀ ਪਿੰਡ ਵਿੱਚ ਗਏ ਤੇ ਡੋਲੇ ਨੂੰ ਲਾੜੇ ਦੇ ਨਾਲ ਅੰਮ੍ਰਿਤਸਰ ਵੱਲ ਤੋਰਿਆ। ਇਸ ਵੇਲੇ ਭਾਰੀ ਮਾਤਰਾ 'ਚ ਪੈਸੇ ਵਰਾਏ ਗਏ ਔਰ ਇਸ ਮਗਰੋਂ ਮਹਾਰਾਜਾ ਰਣਜੀਤ ਸਿੰਘ ਲਾਹੌਰ ਵਾਪਸ ਆਏ ਔਰ ਸਰ ਹੈਨਰੀ ਫੇਨ ਦੇ ਨਾਲ ਸ਼ਾਲਾ ਬਾਗ ਦੇ ਵਿੱਚ ਇਕੱਠ ਕੀਤਾ। ਉਮਦਾਦ ਉਤ ਤਵਾਰੀਖ ਦੇ ਮੁਤਾਬਕ ਕੰਵਰ ਨੌ ਨਿਹਾਲ ਸਿੰਘ ਨੂੰ ਹੁਕਮ ਦਿੱਤਾ ਗਿਆ ਕਿ ਉਹ ਜੇਤੂ ਫੌਜੀਆਂ ਨੂੰ ਹਰ ਕਿਸਮ ਦੇ ਸਾਜ਼ੋ ਸਮਾਨ, ਗਹਿਣਿਆਂ ਨਾਲ ਸਜੀਆਂ ਕਾਠੀਆਂ ਤੇ ਹੋਰ ਸ਼ਾਨਦਾਰ ਚੀਜ਼ਾਂ ਨਾਲ ਸਭ ਤੋਂ ਉਚਿਤ ਢੰਗ ਨਾਲ ਸਜਾਏ ਤੇ ਉਹਨਾਂ ਦੀ ਪਰੇਡ ਲਾਟ ਸਾਹਿਬ, ਜੋ ਕਿ ਬ੍ਰਿਟਿਸ਼ ਨੁਮਾਇੰਦੇ ਸੀ, ਇਹਨਾਂ ਨੂੰ ਇਸ ਤਰ੍ਹਾਂ ਵਿਖਾਈ ਜਾਵੇ ਕਿ ਦੇਖਣ ਵਾਲਿਆਂ ਅਤੇ ਸੁਣਨ ਵਾਲਿਆਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਣ।
ਤਾਂ ਦੋਸਤੋ, ਹੁਣ ਵਿਆਹ ਅਤੇ ਜਮਰੌਦ ਦੀ ਲੜਾਈ ਦਾ ਵੀ ਵਿੱਚ ਰੌਲਾ ਪੈਂਦਾ। ਵਿਆਹ ਦੇ ਸੰਦਰਭ ਦੇ ਵਿੱਚ ਹਰੀ ਰਾਮ ਗੁਪਤਾ ਆਪਣੀ ਕਿਤਾਬ ਹਿਸਟਰੀ ਆਫ ਸਿੱਖਸ ਇਹਦੇ ਵਿੱਚ ਲਿਖਦਾ ਕਿ ਮਹਾਰਾਜਾ ਆਪਣੀ ਤਾਕਤ, ਦੌਲਤ ਅਤੇ ਫੌਜ ਨਾਲ ਬ੍ਰਿਟਿਸ਼ ਨੁਮਾਇੰਦੇ ਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਸੀ। ਇਸ ਲਈ ਪੇਸ਼ਾਵਰ ਸਣੇ ਹੋਰ ਥਾਵਾਂ ਤੋਂ ਵੀ ਫੌਜ ਵਾਪਸ ਬੁਲਾ ਲਈ ਗਈ ਔਰ ਮਹਾਰਾਜੇ ਵੱਲੋਂ ਹਰੀ ਸਿੰਘ ਨਲੂਏ ਨੂੰ ਖੈਬਰ ਦੇ ਕੋਲ, ਖੈਬਰ ਦੇ ਬਿਲਕੁਲ ਮੂੰਹ ਨੇੜੇ ਜਮਰੌਦ ਉੱਤੇ ਕਿਲ੍ਹਾ ਬਣਾਉਣ ਲਈ ਕਿਹਾ ਗਿਆ ਔਰ ਅਫਗਾਨ ਸ਼ਾਸਕ ਮੁਹੰਮਦ ਦੋਸਤ ਮੁਹੰਮਦ ਖਾਨ ਇਹ ਕਿਲ੍ਹੇ ਨੂੰ ਇੱਕ ਖਤਰਾ ਸਮਝਦਾ ਸੀ। ਦਸ ਮਾਰਚ ਨੂੰ ਹਰੀ ਸਿੰਘ ਨਲੂਏ ਵੱਲੋਂ ਮਦਦ ਦੀ ਮੰਗ ਕਰਦਿਆਂ ਇੱਕ ਚਿੱਠੀ ਭੇਜੀ ਗਈ ਔਰ ਉਹਨਾਂ ਨੂੰ ਜਵਾਬ ਦਿੱਤਾ ਗਿਆ ਕਿ ਬ੍ਰਿਟਿਸ਼ ਨੁਮਾਇੰਦੇ ਦੀ ਵਾਪਸੀ ਮਗਰੋਂ ਫੌਜ ਭੇਜ ਦਿੱਤੀ ਜਾਊਗੀ। ਇੱਕੀ ਅਪ੍ਰੈਲ ਨੂੰ ਇੱਕ ਹੋਰ ਚਿੱਠੀ ਭੇਜੀ ਗਈ। ਇਸ ਮਗਰੋਂ ਫਿਰ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੰਵਰ ਨੌਨਿਹਾਲ ਸਿੰਘ ਦੇ ਸਣੇ ਹੋਰ ਜਣਿਆਂ ਨੂੰ ਤੇਜ਼ੀ ਨਾਲ ਪਿਸ਼ਾਵਰ ਪਹੁੰਚਣ ਲਈ ਕਿਹਾ ਗਿਆ ਔਰ ਹਰੀ ਸਿੰਘ ਨਲੂਏ ਦੀ ਤੀਹ ਅਪ੍ਰੈਲ ਤੋਂ ਇੱਕ ਮਈ ਦੇ ਵਿਚਕਾਰ ਲੜਦਿਆਂ ਦੀ ਸ਼ਹੀਦੀ ਹੋ ਗਈ ਸੀ। ਕੰਵਰ ਨੌਨਿਹਾਲ ਸਿੰਘ ਦੀ ਮੌਤ। ਕੰਵਰ ਨੌਨਿਹਾਲ ਸਿੰਘ ਕਿਲ੍ਹੇ ਦੀ ਰਾਖੀ ਲਈ ਕੰਮ ਕਰ ਰਹੇ ਸੀਗੇ ਜਦੋਂ ਸ਼ੇਰੇ ਪੰਜਾਬ ਦੀ ਮੌਤ ਹੋ ਗਈ ਸੀ। ਇਸ ਲਈ ਉਹ ਅਠਾਰਾਂ ਸੌ ਚਾਲੀ ਦੇ ਵਿੱਚ ਫਿਰ ਲਾਹੌਰ ਵਾਪਸ ਆ ਗਏ ਸੀ। ਤਾਂ ਇਹਨਾਂ ਦੀ ਭੇਦ ਭਰੇ ਹਾਲਤ ਵਿੱਚ ਜਿਹੜੀ ਮੌਤ ਹੋਈ ਸੀ, ਇਹ ਖੜਕ ਸਿੰਘ ਦੀ ਮੌਤ ਤੋਂ ਬਾਅਦ ਆਪਣੇ ਪਿਤਾ ਦੇ ਸੰਸਕਾਰ ਵਾਲੇ ਦਿਨ ਹੀ ਕੰਵਰ ਨੌਨਿਹਾਲ ਸਿੰਘ ਦੀ ਮੌਤ ਹੋ ਗਈ ਸੀ। ਇਹ ਕਿਹਾ ਜਾਂਦਾ ਕਿ ਕੰਵਰ ਨੌਨਿਹਾਲ ਸਿੰਘ ਉੱਤੇ ਛੱਜਾ ਡਿੱਗ ਪਿਆ ਸੀਗਾ, ਜੇ ਕੋਈ ਬਾਦਲਾ ਕੱਢਿਆ ਵਾ ਹੁੰਦਾ ਉੱਪਰ ਚੁਬਾਰੇ ਦੇ, ਪਰ ਉਹਦੀ ਮੌਤ ਦੇ ਕਾਰਨ ਹਲੇ ਵੀ ਅਸਪਸ਼ਟ ਹੈ। ਬ੍ਰਿਟਿਸ਼ ਪੈਨਸ਼ਨ ਰਿਕਾਰਡ ਦੇ ਮੁਤਾਬਕ ਕੰਵਰ ਨੌਨਿਹਾਲ ਸਿੰਘ ਦੇ ਚਾਰ ਵਿਆਹ ਹੋਏ ਸੀਗੇ। ਉਹਨਾਂ ਦੀਆਂ ਪਤਨੀਆਂ ਦੇ ਨਾਂ ਸੀਗੇ ਨਾਨਕੀ ਕੌਰ, ਸਾਹਿਬ ਕੌਰ, ਭਦੌੜਨ ਕੌਰ ਤੇ ਕਟੋਚਨ ਕੌਰ। ਕੰਵਰ ਨੌਨਿਹਾਲ ਸਿੰਘ ਦੀ ਕੋਈ ਵੀ ਸੰਤਾਨ ਨਹੀਂ ਸੀ। ਸ਼ੇਰੇ ਪੰਜਾਬ ਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਦੇ ਲਾਹੌਰ ਦਰਬਾਰ ਤੇ ਕਬਜ਼ੇ ਤੋਂ ਬਾਅਦ ਕੰਵਰ ਨੌਨਿਹਾਲ ਸਿੰਘ ਦੀ ਸੰਤਾਨ ਨੂੰ ਕਹਿੰਦੇ ਕੁੱਖ ਵਿੱਚ ਹੀ ਮਾਰ ਦਿੱਤਾ ਗਿਆ ਸੀ। ਸਿਰਫ ਪੰਜ ਸਾਲ ਪਹਿਲਾਂ ਹੀ ਕੰਵਰ ਨੌਨਿਹਾਲ ਸਿੰਘ ਦੇ ਵਿਆਹ ਉੱਤੇ ਪਰਿਵਾਰ ਦੀ ਚੜ੍ਹਤ ਬਾਰੇ ਜਸ਼ਨ ਮਨਾਏ ਜਾ ਰਹੇ ਸਨ ਔਰ ਇਹਦੇ ਦੋ ਸਾਲ ਬਾਅਦ ਸ਼ੇਰੇ ਪੰਜਾਬ ਦੀ ਮੌਤ ਹੋ ਗਈ ਤੇ ਅਗਲੇ ਸਾਲਾਂ ਵਿੱਚ ਲਾਹੌਰ ਦਰਬਾਰ ਦੇ ਹੋਰ ਵਾਰਸਾਂ ਖੜਕ ਸਿੰਘ, ਕੰਵਰ ਨੌਨਿਹਾਲ ਸਿੰਘ ਤੇ ਸ਼ੇਰ ਸਿੰਘ ਦੀ ਵੀ ਮੌਤ ਹੋ ਗਈ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।